ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਅੱਜ ਦਾ ਆਪਣਾ ਇੰਪੋਰਟੈਂਟ ਟੌਪਿਕ ਆ ਜੀ ਰਾਮਸਰ sites in India. ਜ਼ਰੂਰੀ ਕੁਐਸਚਨ ਨੇ ਸਾਰੇ ਜੀ, ਪੇਪਰ 'ਚ ਇਹਨਾਂ ਵਿੱਚ ਇੱਕ ਜਾਂ ਦੋ ਕੁਐਸਚਨ ਆ ਜਾਂਦੇ ਨੇ ਕਈ ਵਾਰ, ਤਾਂ ਆਪਾਂ ਸਾਰੇ ਕੁਐਸਚਨ ਨੂੰ ਧਿਆਨ ਨਾਲ ਸੁਣਨਾ, ਹੋ ਸਕੇ ਤੇ ਕਾਪੀ ਨੋਟ ਵੀ ਕਰ ਲਿਓ। ਹਾਂਜੀ, ਸਟਾਰਟ ਕਰਦੇ ਹਾਂ ਪਹਿਲੇ ਪ੍ਰਸ਼ਨ ਤੋਂ। ਦਸੰਬਰ ਦੋ ਹਜ਼ਾਰ ਪੱਚੀ ਵਿੱਚ ਭਾਰਤ ਦੀ ਛਿਆਨਵੇਂ ਰਾਮਸਰ ਸਾਈਟ ਕਿਸ ਨੂੰ ਘੋਸ਼ਿਤ ਕੀਤਾ ਗਿਆ ਹੈ? ਛਿਆਨਵੇਂ ਰਾਮਸਰ ਸਾਈਟ ਬਣਿਆ ਜੀ ਭਾਰਤ ਵਿੱਚ ਦਸੰਬਰ ਦੋ ਹਜ਼ਾਰ ਪੱਚੀ ਦੇ ਵਿੱਚ। ਕੀ ਨਾਮ ਆ ਜੀ ਉਸ ਦਾ? ਹਾਂਜੀ, ਕਰੈਕਟ ਆਨਸਰ ਹੈ ਜੀ ਇਹਦੀ ਸੀ ਆਪਸ਼ਨ, ਸਿੱਲੀ ਸੇੜ ਝੀਲ। ਸਿੱਲੀ ਸੇੜ ਝੀਲ ਕਿੱਥੇ ਹੈ ਜੀ ਇਹ? ਇਹ ਹੈਗੀ ਰਾਜਸਥਾਨ ਦੇ ਵਿੱਚ। ਤੁਸੀਂ ਇਹ ਯਾਦ ਰੱਖਣਾ ਹੈਗਾ, ਠੀਕ ਹੈ ਜੀ। ਤੇ ਨੈਕਸਟ ਕਰਦੇ ਆਪਾਂ ਪ੍ਰਸ਼ਨ ਜੀ, ਭਾਰਤ ਵਿੱਚ ਕਿਸ ਰਾਜ ਕੋਲ ਸਭ ਤੋਂ ਵੱਧ ਰਾਮਸਰ sites ਨੇ? ਹਾਂਜੀ, ਸਭ ਤੋਂ ਵੱਧ ਰਾਮਸਰ ਸਾਈਟ ਕਿਹੜੇ ਰਾਜ ਵਿੱਚ ਨੇ ਜੀ? ਹਾਂਜੀ, ਕਰੈਕਟ ਆਨਸਰ ਜੀ ਆਪਣਾ ਬੀ ਆਪਸ਼ਨ, ਤਾਮਿਲਨਾਡੂ ਦੇ ਵਿੱਚ। ਕਿੰਨੀਆਂ ਸਾਈਟਸ ਨੇ ਤਾਮਿਲਨਾਡੂ ਵਿੱਚ? ਵੀਹ ਨੇ ਜੀ। ਦੂਜੇ ਨੰਬਰ ਤੇ ਕਿੱਥੇ ਨੇ ਜੀ? ਉੱਤਰ ਪ੍ਰਦੇਸ਼, ਯੂਪੀ 'ਚ। ਇੱਥੇ ਕਿੰਨੀਆਂ ਨੇ? ਦਸ। ਤੀਜੇ ਨੰਬਰ ਤੇ ਬਿਹਾਰ ਐਂਡ ਪੰਜਾਬ, ਇੱਥੇ ਕਿੰਨੀਆਂ ਨੇ ਜੀ? ਛੇ ਨੇ। ਠੀਕ ਹੈ ਜੀ, ਤੁਸੀਂ ਯਾਦ ਰੱਖਣਾ ਇਹ। ਆਪਾਂ ਨੈਕਸਟ ਕੁਐਸਚਨ ਕਰਦੇ ਹਾਂ ਜੀ। ਹੁਣ ਆਪਾਂ ਤੀਸਰਾ ਪ੍ਰਸ਼ਨ ਆ ਗਿਆ ਆਪਣਾ, ਛੱਤੀਸਗੜ੍ਹ ਰਾਜ ਦੀ ਪਹਿਲੀ ਰਾਮਸਰ ਸਾਈਟ ਕਿਹੜੀ ਬਣੀ ਹੈ? ਹਾਂਜੀ ਜੀ, ਛੱਤੀਸਗੜ੍ਹ ਰਾਜ ਹੈ ਆਪਣੀ ਸਟੇਟ ਹੈਗੀ, ਉਹਦੀ ਪਹਿਲੀ ਰਾਮਸਰ ਸਾਈਟ ਦਾ ਨਾਮ ਕੀ ਆ? ਤੁਹਾਡੇ ਸਾਹਮਣੇ ਚਾਰ ਆਪਸ਼ਨਾਂ ਨੇ ਜੀ, ਦੱਸੋ ਜੀ ਕੀ ਆਨਸਰ ਹੈ ਜੀ? ਹਾਂਜੀ, ਕਰੈਕਟ ਆਨਸਰ ਹੈ ਕਰੈਕਟ ਆਨਸਰ ਹੈ ਜੀ ਇਹਦਾ ਇਹਦਾ ਕੋਪਰਾ ਜਲੈਸੀਆ, ਕੋਪਰਾ ਰਿਜ਼ਰਵ ਆ ਜੀ। ਠੀਕ ਹੈ ਜੀ। ਇਹ ਜੀ ਛੱਤੀਸਗੜ੍ਹ ਦਾ ਇੱਕ ਜ਼ਿਲ੍ਹਾ ਬਿਲਾਸਪੁਰ, ਉਸ ਜ਼ਿਲ੍ਹੇ ਵਿੱਚ ਮੌਜੂਦ ਹੈ ਜੀ ਇਹ। ਇਹਨੂੰ ਇਹ ਪਚਾਨਵੇਂ ਨਾਈਨਟੀ ਫਿਫਥ ਰਾਮਸਰ ਸਾਈਟ ਹੈ ਜੀ ਬਣੀ ਹੈ, ਇਹ ਰਾਮਸਰ ਸਾਈਟ ਬਣੀ ਹੈਗੀ ਛੱਤੀਸਗੜ੍ਹ ਦੇ ਵਿੱਚ। ਹਾਂਜੀ, ਨੈਕਸਟ ਕਰਦੇ ਹਾਂ ਜੀ ਆਪਾਂ ਕੁਐਸਚਨ, ਵਿਸ਼ਵ ਪੱਧਰ ਤੇ ਭਾਰਤ ਰਾਮਸਰ ਸਾਈਟ ਦੀ ਗਿਣਤੀ ਵਿੱਚ ਕਿਹੜੇ ਸਥਾਨ ਤੇ ਆਉਂਦਾ? ਹਾਂਜੀ, ਜੇ ਆਪਾਂ ਦੁਨੀਆ ਦੇ ਦੇਖੀਏ ਆਪਣਾ ਇੰਡੀਆ ਦਾ ਕਿੰਨਵਾਂ ਨੰਬਰ ਹੈ ਵੀ ਆਪਣੇ ਕਿੰਨੀਆਂ ਸਾਈਟਸ ਨੇ ਰਾਮਸਰ, ਤਾਂ ਇਹਦੇ 'ਚ ਆਪਣਾ ਨੰਬਰ ਆਉਂਦਾ ਜੀ ਸੀ ਆਪਸ਼ਨ, ਤੀਜੇ ਨੰਬਰ ਤੇ ਆਉਂਦਾ ਜੀ ਆਪਾਂ। ਠੀਕ ਹੈ ਜੀ, ਪਹਿਲੇ ਨੰਬਰ ਤੇ ਆਪਾਂ ਆਉਣੇ ਹੈਗੇ ਏਸ਼ੀਆ ਦੇ ਵਿੱਚ ਆਉਣੇ ਆਪਾਂ ਪਹਿਲੇ ਨੰਬਰ ਤੇ ਆਉਣੇ ਹੈਗੇ, ਦੁਨੀਆ ਵਿੱਚ ਆਉਣੇ ਤੀਜੇ ਨੰਬਰ ਤੇ। ਠੀਕ ਹੈ ਜੀ। ਤੇ ਇੰਡੀਆ ਵਿੱਚ ਆਪਾਂ ਗੱਲ ਕਰੀਏ ਕਿੰਨੇ ਰਾਮਸਰ ਸਾਈਟ ਨੇ? ਛਿਆਨਵੇਂ। ਸਭ ਤੋਂ ਵੱਧ ਕਿਹੜੀ ਸਟੇਟ 'ਚ ਨੇ ਜੀ? ਸਭ ਤੋਂ ਵੱਧ ਹੈ ਯੂਕੇ ਦੇ ਵਿੱਚ। ਕਿੰਨੀਆਂ ਨੇ ਉੱਥੇ ਜੀ? ਇੱਕ ਸੌ ਛਿਹੱਤਰ। ਸੈਕੰਡ ਨੰਬਰ ਤੇ ਕਿਹਦੇ ਕੋਲ ਨੇ ਜੀ? ਮੈਕਸੀਕੋ ਦੇ ਕੋਲ।
ਇੱਕ ਸੌ ਚੁਤਾਲੀ, ਇੰਡੀਆ ਦੇ ਕੋਲ ਛਿਆਨਵੇਂ ਤੀਜੇ ਨੰਬਰ ਤੇ, ਏਸ਼ੀਆ 'ਚ ਪਹਿਲੇ ਨੰਬਰ ਤੇ। ਠੀਕ ਹੈ ਜੀ, ਅਗਲਾ ਪ੍ਰਸ਼ਨ ਕਰਦੇ ਹਾਂ ਆਪਾਂ। ਭਾਰਤ ਦੇ ਕਿਹੜੇ ਦੋ ਸ਼ਹਿਰਾਂ ਨੂੰ ਪਹਿਲੀ ਵਾਰ ਵੈਟਲੈਂਡ ਸਿਟੀ ਵਜੋਂ ਮਾਨਤਾ ਮਿਲੀ ਹੈ? ਹਾਂਜੀ, ਕਿਹੜੇ ਦੋ ਸ਼ਹਿਰਾਂ ਨੂੰ ਵੈਟਲੈਂਡ ਸਿਟੀ ਵਜੋਂ ਮਾਨਤਾ ਮਿਲੀ ਹੈ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਇੰਦੌਰ ਅਤੇ ਉਦੈਪੁਰ ਨੂੰ। ਕਦੋਂ ਮਿਲੀ ਹੈ ਜੀ ਇਹਨਾਂ ਨੂੰ ਇਹ ਮਾਨਤਾ? ਦੋ ਹਜ਼ਾਰ ਪੱਚੀ ਵਿੱਚ ਹੀ ਮਿਲੀ ਇਹਨਾਂ ਨੂੰ ਮਾਨਤਾ ਇਹ। ਨੈਕਸਟ ਕੁਐਸਚਨ ਕਰਦੇ ਹਾਂ ਜੀ ਆਪਾਂ। ਭਾਰਤ ਦੀ ਸਭ ਤੋਂ ਵੱਡੀ ਰਾਮਸਰ ਸਾਈਟ ਕਿਹੜੀ ਹੈ? ਹਾਂਜੀ, ਸਭ ਤੋਂ ਵੱਡੀ ਰਾਮਸਰ ਸਾਈਟ ਭਾਰਤ ਦੀ ਕਿਹੜੀ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਆਪਸ਼ਨ ਬੀ, ਸੁੰਦਰਬਨ ਵੈਟਲੈਂਡ। ਸੁੰਦਰਬਨ ਦਾ ਡੈਲਟਾ ਜਿਹੜਾ, ਉੱਥੇ ਜੋ ਵੈਟਲੈਂਡ ਦਾ ਦਰਜਾ ਪ੍ਰਾਪਤ ਹੈਗਾ, ਸਭ ਤੋਂ ਵੱਡੀ ਉਹ ਭਾਰਤ ਦੀ ਰਾਮਸਰ ਸਾਈਟ ਹੈਗੀ। ਕਿਹੜੀ ਸਟੇਟ 'ਚ ਪੈਂਦਾ ਜੀ ਇਹ? ਵੈਸਟ ਬੰਗਾਲ ਦੇ ਵਿੱਚ ਪੈਂਦਾ ਹੈਗਾ। ਏਰੀਆ ਦੀ ਗੱਲ ਕਰੀਏ, ਕਿੰਨਾ ਏਰੀਆ ਹੈਗਾ? ਤਰਤਾਲੀ ਸੌ ਵੀਹ ਸਕੁਏਅਰ ਕਿਲੋਮੀਟਰ ਹੈ ਜੀ ਇਹ ਇਹਦਾ ਏਰੀਆ। ਚਲੋ ਜੀ, ਨੈਕਸਟ ਕੁਐਸਚਨ ਕਰਦੇ ਹਾਂ ਜੀ ਆਪਾਂ। ਜੇ ਆਪਾਂ ਇਹਦੀ ਗੱਲ ਕਰੀਏ ਏ ਆਪਸ਼ਨ ਚਿਲਕਾ ਝੀਲ ਦੀ, ਚਿਲਕਾ ਝੀਲ ਕਿਹੜੀ ਸਟੇਟ 'ਚ ਪੈਂਦੀ ਹੈ ਇਹ? ਉੜੀਸਾ 'ਚ ਪੈਂਦੀ ਹੈ। ਇਹ ਵੀ ਇੱਕ ਰਾਮਸਰ ਸਾਈਟ ਹੈਗੀ, ਖਾਰੇ ਪਾਣੀ ਦੀ ਉਹ ਲੇਕ ਹੈ ਇਹ ਨਾ, ਆਪਣੇ ਪਤਾ ਚਿਲਕਾ ਲੇਕ ਖਾਰੇ ਪਾਣੀ ਲੇਕ ਹੈਗੀ। ਆਪਾਂ ਨੈਕਸਟ ਕੁਐਸਚਨ ਕਰਦੇ ਹਾਂ ਜੀ। ਭਾਰਤ ਦੀ ਸਭ ਤੋਂ ਛੋਟੀ ਸਮਾਲੈਸਟ ਰਾਮਸਰ ਸਾਈਟ ਕਿਹੜੀ ਹੈ ਜੀ? ਹਾਂਜੀ, ਸਭ ਤੋਂ ਸਮਾਲੈਸਟ ਰਾਮਸਰ ਸਾਈਟ ਕਿਹੜੀ ਹੈ ਭਾਰਤ ਦੀ? ਕਰੈਕਟ ਆਨਸਰ ਹੈ ਜੀ ਏ ਆਪਸ਼ਨ, ਰੇਣੂਕਾ ਵੈਟਲੈਂਡ। ਇਹ ਕਿੱਥੇ ਹੈਗੀ ਇਹ? ਇਹ ਹੈਗੀ ਹਿਮਾਚਲ ਪ੍ਰਦੇਸ਼ ਦੇ ਵਿੱਚ, ਐਚ ਪੀ 'ਚ। ਹਿਮਾਚਲ ਪ੍ਰਦੇਸ਼ ਤਿੰਨ ਨੇ, ਹਿਮਾਚਲ ਤਿੰਨ ਨੇ ਟੋਟਲ ਰਾਮਸਰ ਸਾਈਟਸ, ਉਹਨਾਂ 'ਚ ਇੱਕ ਰੇਣੂਕਾ ਵੈਟਲੈਂਡ ਹੈਗੀ। ਠੀਕ ਹੈ ਜੀ, ਤੇ ਆਹ ਤੁਹਾਨੂੰ ਪਤਾ ਹੀ ਹੋਊਗਾ ਨੰਗਲ ਵਾਈਲਡ ਲਾਈਫ ਸੈਂਚੁਰੀ, ਇਹ ਨੰਗਲ ਕਿੱਥੇ ਪੈਂਦੀ ਹੈ? ਪੰਜਾਬ 'ਚ ਹੈ। ਹਾਂਜੀ, ਨੈਕਸਟ ਕੁਐਸਚਨ ਜੀ ਅੱਠਵਾਂ, ਵਿਸ਼ਵ ਵੈਟਲੈਂਡ ਦਿਵਸ, ਵਰਲਡ ਵੈਟਲੈਂਡ ਡੇ ਹਰ ਸਾਲ ਕਦੋਂ ਮਨਾਇਆ ਜਾਂਦਾ ਜੀ? ਹਾਂਜੀ, ਕਦੋਂ ਮਨਾਇਆ ਜਾਂਦਾ ਜੀ ਇਹ? ਦੋ ਫਰਵਰੀ ਨੂੰ ਮਨਾਇਆ ਜਾਂਦਾ ਹੈ। ਕਿਉਂ ਮਨਾਇਆ ਜਾਂਦਾ ਜੀ ਦੋ ਫਰਵਰੀ ਨੂੰ? ਕਿਉਂਕਿ ਦੋ ਫਰਵਰੀ ਉੱਨੀ ਸੌ ਇਕਹੱਤਰ ਈਸਵੀ ਨੂੰ ਰਾਮਸਰ, ਰਾਮਸਰ ਕਿੱਥੇ ਪੈਂਦਾ ਜੀ ਇਹ? ਈਰਾਨ ਦਾ ਇੱਕ ਸ਼ਹਿਰ ਹੈਗਾ ਜੋ ਕੈਸਪੀਅਨ ਸਾਗਰ 'ਤੇ ਮੌਜੂਦ ਹੈਗਾ। ਉੱਥੇ ਦੁਨੀਆ ਦੇ ਜਿਹੜੇ ਦੇਸ਼ ਸੀ ਉਹਨਾਂ ਨੇ ਇੱਕ ਸੰਧੀ ਕੀਤੀ ਸੀ ਕਿ ਆਪਾਂ ਆਪਣੇ ਜਿਹੜੇ ਵਾਤਾਵਰਨ ਹੈਗਾ ਉਹਨਾਂ ਨੂੰ ਉਹਨੂੰ ਬਚਾਉਣਾ ਗਾ, ਇਨਵਾਇਰਮੈਂਟ ਨੂੰ ਬਚਾਉਣਾ ਗਾ। ਠੀਕ ਹੈ ਜੀ, ਤਾਂ ਜੋ ਜਿਹੜੇ ਵੈਟਲੈਂਡ ਹੁੰਦੇ ਨੇ, ਵੈਟਲੈਂਡ ਕੀ ਹੁੰਦੇ ਨੇ? ਇੱਕ ਇੱਕ ਜਿੱਥੇ ਪਾਣੀ ਜਮ੍ਹਾਂ ਹੁੰਦਾ ਗਾ, ਦਲਦਲੀ ਏਰੀਆ ਹੁੰਦੇ ਨੇਗੇ ਹੈ ਨਾ, ਉਸ ਏਰੀਏ ਨੂੰ ਬੋਲਦੇ ਨੇ। ਉੱਥੇ ਜ ਜਲ ਜੀਵ, ਜਲ ਪੌਦੇ, ਦੂਰੋਂ ਪੰਛੀ ਉੱਡ ਕੇ ਆਉਂਦੇ ਨੇ, ਰਹਿੰਦੇ ਨੇ, ਕੁਦਰਤੀ ਨਿਵਾਸ ਹੁੰਦਾ ਹੈ ਸਾਰਾ ਇਹ। ਇੱਥੇ ਕੋਈ ਵੀ ਮਨੁੱਖ ਦੁਆਰਾ ਛੇੜਛਾੜ ਨਹੀਂ ਕੀਤੀ ਜਾਂਦੀ ਜੀ, ਜਿਵੇਂ ਹੁੰਦਾ ਐਜ it ਹੀ ਰਹਿੰਦਾ ਗਾ, ਉਸਨੂੰ ਬੋਲਦੇ ਨੇ ਵੈਟਲੈਂਡ। ਇਹ ਦੋ ਫਰਵਰੀ ਉੱਨੀ ਸੌ ਇਕਹੱਤਰ ਨੂੰ ਦੁਨੀਆ ਦੇ ਦੇਸ਼ਾਂ ਨੇ ਇਕੱਠੇ ਹੋ ਕੇ ਇੱਥੇ ਇੱਕ ਬਣਾਇਆ, ਰਾਮਸਰ ਕਨਵੈਨਸ਼ਨ ਕੀਤੀ ਸੀ ਕਿ ਆਪਾਂ ਬਚਾਉਣਾ ਆਪਣਾ ਇਨਵਾਇਰਮੈਂਟ ਨੂੰ। ਯਾਦ ਰੱਖਣਾ ਜੀ, ਕਦੋਂ ਮਨਾਇਆ ਜਾਂਦਾ ਡੇ? ਦੋ ਫਰਵਰੀ ਉੱਨੀ ਸੌ ਇਕਹੱਤਰ ਤੋਂ ਸਟਾਰਟ ਆ। ਦੋ ਫਰਵਰੀ, ਹਰ ਦੋ ਦੋ ਫਰਵਰੀ ਨੂੰ ਹਰ ਸਾਲ ਮਨਾਇਆ ਜਾਂਦਾ ਜੀ। ਹਾਂਜੀ, ਤੇ ਨੈਕਸਟ ਕੁਐਸਚਨ ਕਰਦੇ ਹਾਂ ਜੀ ਆਪਾਂ। ਭਾਰਤ ਦੀ ਪਹਿਲੀ ਰਾਮਸਰ ਸਾਈਟ ਕਿਹੜੀ ਸੀ ਜਿਸ ਨੂੰ ਉੱਨੀ ਸੌ ਇਕਿਆਸੀ ਵਿੱਚ ਮਾਨਤਾ ਮਿਲੀ? ਹਾਂਜੀ, ਉੱਨੀ ਸੌ ਇਕਿਆਸੀ ਵਿੱਚ ਮਾਨਤਾ ਮਿਲੀ ਸੀ ਭਾਰਤ ਦੀ ਸਭ ਤੋਂ ਪਹਿਲੀ ਰਾਮਸਰ ਸਾਈਟ ਨੂੰ, ਉਹਦਾ ਨਾਮ ਕੀ ਸੀਗਾ? ਹਾਂਜੀ, correct answer D option, A and B, ਮਤਲਬ ਕਿ ਕੇਵਲਾਦੇਵ ਰਾਸ਼ਟਰੀ ਪਾਰਕ, ਕੇਵਾ ਕੈਲੋ ਕੇਵਲਾਦੇਵ ਨੈਸ਼ਨਲ ਪਾਰਕ ਹੋ ਗਿਆ ਤੇ ਬੀ ਚਿਲਕਾ ਝੀਲ। ਇਹਨਾਂ ਨੂੰ ਇੱਕ ਅਕਤੂਬਰ ਉੱਨੀ ਸੌ ਇਕਿਆਸੀ ਨੂੰ ਮਾਨਤਾ ਮਿਲਦੀ ਹੈ। ਜਿਹੜਾ ਕੇਵਲਾਦੇਵ ਜਿਹੜਾ ਨੈਸ਼ਨਲ ਪਾਰਕ ਹੈਗਾ, ਇਹ ਉੜੀਸਾ 'ਚ ਪੈਂਦਾ ਗਾ ਤੇ ਜਿਹੜਾ ਦੂਸਰਾ ਆਪਣਾ ਗਾ ਚਿਲਕਾ ਲੇਕ ਹੈ, ਸਭ ਨੂੰ ਪਤਾ ਹੈਗਾ, ਇਹ ਰਾਜਸਥਾਨ ਦੇ ਵਿੱਚ ਪੈਂਦੀ ਹੈ। ਠੀਕ ਹੈ ਜੀ। ਨੈਕਸਟ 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 ਹਾਂ, ਦੁਨੀਆ ਦੀ ਸਭ ਤੋਂ ਉੱਚੀ ਹਾਈਐਸਟ ਰਾਮਸਰ ਸਾਈਟ ਭਾਰਤ ਵਿੱਚ ਕਿੱਥੇ ਸਥਿਤ ਹੈ? ਜੇ ਆਪਾਂ ਦੇਖੀਏ, ਦੁਨੀਆ ਦੀ ਸਭ ਤੋਂ ਉੱਚੀ ਹੈਗੀ, ਹਾਈਐਸਟ ਹੈਗੀ, ਉਹ ਭਾਰਤ ਵਿੱਚ ਹੈ। ਉਹ ਕਿੱਥੇ ਹੈ ਜੀ? ਕਿਹੜੀ ਸਟੇਟ 'ਚ ਪੈਂਦੀ ਹੈਗੀ ਉਹ ਰਾਮਸਰ ਸਾਈਟ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਲਦਾਖ ਦੇ ਵਿੱਚ ਪੈਂਦੀ ਹੈ। ਇਹ ਨਾਮ ਕੀ ਹੈ ਜਿਹੜੀ ਲਦਾਖ ਦੇ ਵਿੱਚ ਪੈਂਦੀ ਹੈ? ਉਹਦਾ ਨਾਮ ਹੈ ਤਸੋ ਮੋਰੀਰੀ ਮੋਰੀਰੀ ਝੀਲ। ਤਸੋ ਮੋਰੀਰੀ ਝੀਲ ਹੈ ਜੀ। ਇਸ ਨੂੰ ਵੈਟਲੈਂਡ ਦਾ, ਰਾਮਸਰ ਸਾਈਟ ਦਾ ਦਰਜਾ ਮਿਲਿਆ ਹੋਇਆ ਹੈਗਾ। ਲਦਾਖ ਦੇ ਵਿੱਚ ਪੈਂਦੀ ਹੈਗੀ। ਇਹਨੂੰ ਦੋ ਹਜ਼ਾਰ ਵੀਹ ਈਸਵੀ, ਦੋ ਹਜ਼ਾਰ ਵੀਹ ਦੇ ਵਿੱਚ ਇਹਨੂੰ ਐਜ ਏ ਰਾਮਸਰ ਸਾਈਟ ਦਾ ਦਰਜਾ ਮਿਲਿਆ ਸੀਗਾ। ਠੀਕ ਹੈ ਜੀ। ਨੈਕਸਟ, ਭਾਰਤ ਫਰਵਰੀ ਦੋ ਹਜ਼ਾਰ ਪੱਚੀ ਵਿੱਚ ਕਿਸ ਰਾਜ ਦੀ ਖੇਚੀ ਉਪਲਰੀ ਵੈਟਲੈਂਡ ਨੂੰ ਰਾਮਸਰ ਸੂਚੀ ਵਿੱਚ ਸ਼ਾਮਲ ਕੀਤਾ ਗਿਆ? ਹਾਂਜੀ, ਇੱਕ ਖੇਚੀ ਉਪਲਰੀ ਵੈਟਲੈਂਡ ਹੈਗੀ ਭਾਰਤ ਦੀ, ਦੋ ਹਜ਼ਾਰ ਪੱਚੀ ਦੇ ਵਿੱਚ ਫਰਵਰੀ 'ਚ ਉਹਨੂੰ ਰਾਮਸਰ ਸਾਈਟ ਦਾ ਦਰਜਾ ਮਿਲਿਆ ਸੀਗਾ। ਉਹ ਕਿਹੜੀ ਸਟੇਟ ਦੇ ਵਿੱਚ ਹੈ ਜੀ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਏ ਆਪਸ਼ਨ, ਸਿੱਕਮ ਸਟੇਟ ਦੇ ਵਿੱਚ। ਇਹ ਨਾ ਸਿੱਕਮ ਸਟੇਟ 'ਚ ਇਹ ਪਹਿਲੀ ਬਣੀ ਹੈ, ਫਸਟ ਬਣੀ ਹੈ ਸਿੱਕਮ ਸਟੇਟ ਦੀ ਰਾਮਸਰ ਸਾਈਟ। ਚਲੋ ਜੀ, ਆਪਾਂ ਹੁਣ ਕਰਦੇ ਹਾਂ ਨੈਕਸਟ ਕੁਐਸਚਨ। ਦੁਨੀਆ ਦੀ ਇਕਲੌਤੀ ਤੈਰਦੀ ਹੋਈ ਝੀਲ, ਫਲੋਟਿੰਗ ਲੇਕ ਕਿਹੜੀ ਹੈ ਜੋ ਰਾਮਸਰ ਸਾਈਟ ਵੀ ਹੈ? ਹਾਂਜੀ, ਫਲੋਟਿੰਗ ਲੇਕ ਕਿਹੜੀ ਹੈ ਜੀ ਜਿਹਨੂੰ ਰਾਮਸਰ ਸਾਈਟ ਦਾ ਦਰਜਾ ਮਿਲਿਆ ਹੋਇਆ? ਸਭ ਨੂੰ ਪਤਾ ਹੋਊ ਇਹਦਾ ਆਨਸਰ ਜੀ, ਲੋਕਟਕ ਝੀਲ। ਲੋਕਟਕ ਝੀਲ ਕਿੱਥੇ ਹੈ ਜੀ ਇਹ? ਮਨੀਪੁਰ ਦੇ ਵਿੱਚ, ਮਨੀਪੁਰ ਦੇ ਵਿੱਚ। ਠੀਕ ਹੈ ਜੀ। ਜਿਹੜੀ ਇਹ ਸਾਈਟ ਆ ਗਈ, ਲੇਕ ਲੇਕ ਆ ਗਈ, ਇਹ ਇਹਨੂੰ ਉੱਨੀ ਸੌ ਨੱਬੇ 'ਚ ਹੀ ਮਾਨਤਾ ਮਿਲ ਗਈ ਸੀ ਰਾਮਸਰ ਸਾਈਟ ਦੀ। ਠੀਕ ਹੈ ਜੀ।
ਜੀ ਆਪਾਂ ਗੱਲ ਕਰੀਏ ਸਾਂਬਰ, ਸਾਂਬਰ ਝੀਲ ਕਿੱਥੇ ਹੈਗੀ? ਇਹ ਰਾਜਸਥਾਨ ਦੇ ਵਿੱਚ ਹੈ, ਰਾਜਸਥਾਨ, ਠੀਕ ਹੈ। ਡਲ ਤੁਹਾਨੂੰ ਪਤਾ ਹੋਊਗਾ, ਜੰਮੂ ਕਸ਼ਮੀਰ ਸ੍ਰੀਨਗਰ 'ਚ ਪੈਂਦੀ ਹੈ। ਚਲੋ ਨੈਕਸਟ ਕਰਦੇ ਹਾਂ ਆਪਾਂ ਜੀ ਕੁਐਸਚਨ, ਤੇਰ੍ਹਵਾਂ ਕੁਐਸਚਨ ਕਰਦੇ ਹਾਂ ਆਪਾਂ। ਬਿਹਾਰ ਦੀ ਗੋਗਾਵਿਲ ਝੀਲ ਭਾਰਤ ਦੀ ਕਿਹੜੇ ਨੰਬਰ ਦੀ ਰਾਮਸਰ ਸਾਈਟ ਹੈ? ਹਾਂਜੀ, ਗੋਗਾਵਿਲ ਝੀਲ ਕਿਹੜੇ ਨੰਬਰ ਦੀ ਰਾਮਸਰ ਸਾਈਟ ਹੈ ਜੀ? ਕਰੈਕਟ ਆਨਸਰ ਬੀ ਆਪਸ਼ਨ ਚੁਰਾਨਵੇਂ। ਇਹ ਨਵੰਬਰ ਦੋ ਹਜ਼ਾਰ ਪੱਚੀ 'ਚ ਇਹਨੂੰ ਐਡ ਕੀਤਾ ਗਿਆ। ਠੀਕ ਹੈ ਸਰ। ਅਤੇ ਆਪਾਂ ਗੱਲ ਕਰੀਏ ਜੀ ਹੁਣ ਚੌਦ੍ਹਵੇਂ ਕੁਐਸਚਨ ਦੀ, ਰਾਮਸਰ ਸੰਮੇਲਨ, ਰਾਮਸਰ ਕਨਵੈਨਸ਼ਨ ਦਾ ਮੁੱਖ ਉਦੇਸ਼ ਕੀ ਸੀਗਾ? ਹਾਂਜੀ, ਸਭ ਨੂੰ ਪਤਾ ਹੋਊਗਾ, ਵੈਟਲੈਂਡਸ ਦੀ ਸੁਰੱਖਿਆ। ਕਰੈਕਟ ਆਨਸਰ ਬੀ ਆਪਸ਼ਨ। ਇਸ ਨੂੰ ਪਤਾ ਲੱਗ ਗਿਆ ਕਦੋਂ ਹੋਇਆ ਸੀ, ਦੋ ਫਰਵਰੀ ਉੱਨੀ ਸੌ ਇਕਹੱਤਰ ਨੂੰ। ਠੀਕ ਹੈ ਜੀ, ਕਦੋਂ ਹੋਈ? ਦੋ ਫਰਵਰੀ ਉੱਨੀ ਸੌ ਇਕਹੱਤਰ ਨੂੰ। ਰਾਮਸਰ ਈਰਾਨ ਦੇ ਵਿੱਚ ਪੈਂਦਾ ਹੈਗਾ। ਅਤੇ ਹੋਰ ਪੁਆਇੰਟ ਕੀ ਦੇਖੀ ਦੇਖਦੇ ਹਾਂ ਜੀ ਆਪਾਂ? ਜੋਨ ਮਾਰੂਥਲ ਤੋਂ ਨਹੀਂ, ਠੀਕ ਹੈ। ਰਾਜਸਥਾਨ ਦੀ ਮੀਨਾਰ ਵੈਟਲੈਂਡ ਨੂੰ ਕਦੋਂ ਰਾਮਸਰ ਸਾਈਟ ਬਣਾਇਆ ਗਿਆ ਸੀ? ਮੀਨਾਰ ਵੈਟਲੈਂਡ ਪੈਂਦੀ ਹੈ ਰਾਜਸਥਾਨ ਦੇ ਵਿੱਚ, ਇਸ ਨੂੰ ਕਦੋਂ ਰਾਮਸਰ ਸਾਈਟ ਬਣਾਇਆ ਗਿਆ ਜੀ? ਹਾਂਜੀ, ਦਾ ਕਰੈਕਟ ਆਨਸਰ ਹੈਗਾ ਜੀ ਜੂਨ ਦੋ ਹਜ਼ਾਰ ਪੱਚੀ ਦੇ ਵਿੱਚ। ਨੈਕਸਟ ਦੇਖੀਏ, ਨੈਕਸਟ ਮੋਂਟਰੈਕਸ ਰਿਕਾਰਡ, ਮੋਂਟਰੈਕਸ ਰਿਕਾਰਡ ਵਿੱਚ ਭਾਰਤ ਦੀ ਕਿਹੜੀ ਝੀਲ ਨੂੰ ਪਹਿਲਾਂ ਸ਼ਾਮਲ ਕੀਤਾ ਗਿਆ ਸੀ ਪਰ ਬਾਅਦ ਵਿੱਚ ਹਟਾ ਦਿੱਤਾ ਗਿਆ? ਮੌਂਟਰੈਕਸ ਰਿਕਾਰਡ ਦੇ ਵਿੱਚ ਭਾਰਤ ਦੀ ਕਿਹੜੀ ਝੀਲ ਸਭ ਤੋਂ ਪਹਿਲਾਂ ਸ਼ਾਮਲ ਕੀਤਾ ਗਿਆ ਪਰ ਬਾਅਦ ਵਿੱਚ ਹਟਾ ਦਿੱਤਾ ਗਿਆ? ਹਾਂਜੀ, ਇਹਦਾ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਚਿਲਕਾ ਝੀਲ ਨੂੰ। ਚਲੋ ਜੀ, ਨੈਕਸਟ ਕਰਦੇ ਹਾਂ ਕੁਐਸਚਨ ਆਪਾਂ। ਵਿਸ਼ਵ ਦੀ ਸਭ ਤੋਂ ਪਹਿਲੀ first world's first Ramsar site ਕਿਹੜੀ ਹੈ ਜੀ? ਇੰਪੋਰਟੈਂਟ ਕੁਐਸਚਨ ਹੈ ਜੀ। ਸਾਈਟ ਕਿਹੜੀ ਹੈ ਤੇ ਕਿਹੜੇ ਦੇਸ਼ ਵਿੱਚ ਹੈ? ਹਾਂਜੀ, ਕਿਹੜੀ ਹੈ ਜੀ ਤੇ ਕਿਹੜੇ ਦੇਸ਼ 'ਚ ਹੈ? ਹਾਂਜੀ, ਉਹ ਹੈਗੀ ਆ ਸੀ ਆਪਸ਼ਨ, ਆਸਟ੍ਰੇਲੀਆ ਦੇ ਵਿੱਚ ਹੈ। ਇਹਨੂੰ ਉੱਨੀ ਸੌ ਚੁਹੱਤਰ ਦੇ ਵਿੱਚ ਇੱਥੇ ਰਾਮਸਰ ਸਾਈਟ ਨੂੰ ਬਣਾਇਆ ਗਿਆ ਸੀਗਾ। ਨਾਮ ਕੀ ਹੈ ਸਾਈਟ ਦਾ? ਉਹ ਹੈ ਕੋਬ ਕੋਬਰਗ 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 ਸਾਈਟ ਹੈਗੀ। ਕੋਬਰਗ ਪੈਨਾਸੂਲਾ ਜੇ ਇੱਕ ਪਾਣੀ ਦਾ ਸਮੂਹ ਹੈ ਨਾ, ਪੈਨਾਸੂਲਾ ਪ੍ਰਾਇਦੀਪ ਹੈਗਾ ਆਸਟ੍ਰੇਲੀਆ ਵਿੱਚ। ਸਭ ਤੁਸੀਂ ਯਾਦ ਰੱਖਣਾ, ਆਸਟ੍ਰੇਲੀਆ ਦੇ ਵਿੱਚ ਆ ਪਹਿਲੀ, ਦੁਨੀਆ ਦੀ ਪਹਿਲੀ ਰਾਮਸਰ ਸਾਈਟ। ਈਰਾਨ ਦਾ ਤੁਹਾਨੂੰ ਪਤਾ ਹੀ ਹੈਗਾ, ਦੇਸ਼ ਹੈਗਾ ਜਿੱਥੇ ਪਹਿਲੀ ਕਨਵੈਨਸ਼ਨ ਹੋਈ ਸੀਗੀ। ਇਹਦਾ ਰਾਮਸਰ ਸ਼ਹਿਰ ਹੈਗਾ, ਯੂਕੇ ਵੀ ਪਤਾ, ਇੰਗਲੈਂਡ, ਭਾਰਤ ਭਾਰਤ। ਚਲੋ ਅਗਲਾ, ਪੰਜਾਬ ਵਿੱਚ ਕੁੱਲ ਕਿੰਨੀਆਂ ਰਾਮਸਰ ਸਾਈਟਸ ਹਨ? ਹਾਂਜੀ, ਪੰਜਾਬ 'ਚ ਕੁੱਲ ਕਿੰਨੀਆਂ ਰਾਮਸਰ ਸਾਈਟ ਨੇ? ਕਰੈਕਟ ਆਨਸਰ ਸੀ ਆਪਸ਼ਨ, ਛੇ, ਛੇ ਨੇ।
ਆਪਾਂ ਜਿਹਨੇ ਗੱਲ ਕਰੀ ਕਿਹੜੀ ਕਿਹੜੀ ਨੇ ਉਹ ਛੇ ਝੀਲਾਂ, ਛੇ ਜਿਹੜੀ ਰਾਮਸਰ ਸਾਈਟ ਨੇ ਆਪਣੀ। ਹਰੀਕੇ ਪੱਤਨ ਹੋ ਗਈ ਜਿਹੜੀ, ਹਰੀਕੇ ਹਰੀਕੇ ਝੀਲ ਹੋ ਗਈ। ਨੰਬਰ ਦੋ ਕੰਜਲੀ ਝੀਲ ਹੋ ਗਈ। ਨੰਬਰ ਤਿੰਨ ਰੋਪੜ ਵੈਟਲੈਂਡ ਹੋ ਗਈ। ਨੰਬਰ ਚਾਰ ਕੇਸੂ ਕੇਸੂਪੁਰ ਕੇਸੂਪੁਰ ਮਿਆਨੀ। ਪੰਜ ਨੰਗਲ, ਨੰਗਲ 'ਚ ਇੱਕ ਹੋਰ ਪੈਂਦੀ ਹੈ ਨੰਗਲ। ਛੇ ਬਿਆਸ। ਠੀਕ ਹੈ ਜੀ, ਇਹ ਆਪਣੀ ਛੇ ਨੇ ਜਿਹੜੀਆਂ ਆਪਣੀਆਂ ਰਾਮਸਰ sites ਨੇ ਪੰਜਾਬ ਦੇ ਵਿੱਚ। ਹਿਮਾਚਲ ਪ੍ਰਦੇਸ਼ ਨੂੰ ਪਤਾ ਹੈ ਤਿੰਨ ਨੇ, ਹਿਮਾਚਲ 'ਚ ਤਿੰਨ ਨੇ। ਅਤੇ ਜੇ ਆਪਾਂ ਕੇਰਲਾ 'ਚ ਗੱਲ, ਕੇਰਲਾ 'ਚ ਵੀ ਤਿੰਨ ਨੇ। ਚਲੋ ਨੈਕਸਟ ਕਰਦੇ ਹਾਂ ਜੀ। ਬਿਹਾਰ ਦੇ ਕਿਸ ਜ਼ਿਲ੍ਹੇ ਵਿੱਚ ਨਾਗੀ ਅਤੇ ਨਕਟੀ ਪੰਛੀ ਸੈਂਚੁਰੀ ਸਥਿਤ ਹਨ, ਜੋ ਦੋ ਹਜ਼ਾਰ ਚੌਵੀ 'ਚ ਰਾਮਸਰ sites ਬਣੀ ਹਨ? ਹਾਂਜੀ, ਕਿਹੜੇ 'ਚ ਨੇ? ਬਿਹਾਰ ਦੇ ਬਿਹਾਰ ਦੇ ਕਿਸ ਜ਼ਿਲ੍ਹੇ 'ਚ ਨੇ ਉਹ? ਇਹਦਾ ਆਨਸਰ ਹੈਗਾ ਜੀ ਜਮੂਈ, ਜਮੂਈ ਜ਼ਿਲ੍ਹੇ 'ਚ ਹੈ, ਜਮੂਈ। ਨੈਕਸਟ ਕਰਦੇ ਹਾਂ ਕੁਛ ਨਹੀਂ। ਭਾਰਤ ਵਿੱਚ ਰਾਮਸਰ ਕਨਵੈਨਸ਼ਨ ਕਦੋਂ ਲਾਗੂ ਹੋਇਆ? ਹਾਂਜੀ, ਭਾਰਤ 'ਚ ਕਦੋਂ ਲਾਗੂ ਹੋਈ ਸੀ ਰਾਮਸਰ ਕਨਵੈਨਸ਼ਨ? ਸਭ ਨੂੰ ਪਤਾ ਜੀ, ਕਰੈਕਟ ਆਨਸਰ ਹੈਗਾ ਬੀ ਆਪਸ਼ਨ, ਉੱਨੀ ਸੌ ਬਿਆਸੀ ਦੇ ਵਿੱਚ। ਇੱਕ ਫਰਵਰੀ ਉੱਨੀ ਸੌ ਬਿਆਸੀ ਈਸਵੀ ਨੂੰ ਭਾਰਤ ਨੇ ਰਾਮਸਰ ਸਾਈ ਕਨਵੈਨਸ਼ਨ ਦਾ ਜਿਹੜਾ ਸਮਝੌਤਾ ਸੀ, ਉਹਦੇ ਉੱਪਰ ਉਹਦੇ ਉੱਪਰ ਹਸਤਾਖਰ ਕੀਤੇ ਸਨ। ਇਸ ਤੋਂ ਬਾਅਦ ਫਿਰ ਇਹ ਆਪਾਂ ਸਟਾਰਟ ਕਰਤਾ ਆਪਣੇ ਦੇਸ਼ ਦੇ ਵਿੱਚ ਰਾਮਸਰ ਸਾਈਟ ਨੂੰ ਮਾਨਤਾ ਦੇਣੀ। ਠੀਕ ਹੈ ਜੀ। ਜੇ ਤੁਹਾਨੂੰ ਇਹ ਕੁਐਸਚਨ ਵਧੀਆ ਲੱਗੇ ਹੋਣ ਤਾਂ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਹਾਂਜੀ, ਧੰਨਵਾਦ।